ਹੈਲੋ ਜੀ, Amninder Attri blog 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। I hope ਤੁਸੀਂ ਸਾਰੇ ਜਣ ਠੀਕ ਹੋਵੋਗੇ। ਜਿਹੜਾ ਮੇਰਾ ਅੱਜ ਦਾ ਬਲੌਗ ਆ ਜੀ, ਉਹ ਖਾਲੀ ਪਈ ਕੋਲਡ ਡਰਿੰਕ ਦੀਆਂ ਬੋਤਲਾਂ ਦਾ, ਕਿਉਂਕਿ ਹੁਣ ਗਰਮੀ ਸ਼ੁਰੂ ਹੋ ਗਈ ਜੀ, ਆਪਾਂ ਦੁਕਾ ਉਗਾਵਾਂਗੇ ਇਹਨਾਂ ਦੇ ਵਿੱਚ ਦੁਪਹਿਰ ਖਿੜੀ। ਪਹਿਲਾਂ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਇਹਨਾਂ ਦੇ ਕਾਗਜ਼ ਨੇ ਜਿਹੜੇ ਉਤਾਰ ਕੇ ਆਪਾਂ ਇਹਨਾਂ ਨੂੰ ਸਾਫ਼ ਕਰ ਲਾਂਗੇ। ਚੰਗੀ ਤਰ੍ਹਾਂ ਸਾਰੇ ਕਾਗਜ਼ ਉਤਾਰ ਲਾਂਗੇ, ਕਿਉਂਕਿ ਇਹ ਕਾਫੀ ਗੰਦੀਆਂ ਹੋ ਚੁੱਕੀਆਂ ਸੀਗੀਆਂ ਇਹ। ਅਤੇ ਕਾਗਜ਼ ਉਤਾਰਨ ਤੋਂ ਬਾਅਦ ਫਿਰ ਇਹਨੂੰ ਮੈਂ ਚੰਗੀ ਤਰ੍ਹਾਂ ਜੀ ਸਰਫ ਨਾਲ ਧੋਵੂੰਗੀ। ਧੋ ਕੇ ਇਹ ਇੱਦੋਂ ਵੀ ਜਿਹੜਾ ਇਹਨਾਂ ਦਾ ਕਲਰ ਆ ਜੀ ਚਿੱਟਾ ਸਾਫ਼ ਹੋ ਜਾਊਗਾ, ਬਿਲਕੁਲ ਸਾਫ਼ ਹੋ ਜਾਣਗੀਆਂ, ਕਿਉਂਕਿ ਜਿਹੜਾ ਕਲਰ ਆ ਉਹ ਹੋਰ ਵੀ ਜ਼ਿਆਦਾ ਨਿਖਾਰ 'ਚ ਆਊਗਾ। ਲੋ ਜੀ, ਆਪਾਂ ਸਾਰੀਆਂ ਬੋਤਲਾਂ ਨੂੰ ਵਾਸ਼ ਕਰ ਲਿਆ ਚੰਗੀ ਤਰ੍ਹਾਂ ਸਰਫ ਦੇ ਨਾਲ। ਇੱਦੋਂ ਬਾਅਦ 'ਚ ਆਪਾਂ ਨੂੰ ਮੈਂ ਸੋਚਿਆ ਵੀ ਮੈਂ ਕਿਹਾ ਇਹਨੂੰ ਕੱਪੜੇ ਨਾਲ ਸਾਫ਼ ਵੀ ਕਰ ਲਾਂ, ਵੀ ਬਾਅਦ 'ਚੋਂ ਕਲਰ ਕਰੂੰਗੀ। ਮੈਂ ਦਮਾ ਦਮ ਸਾਫ਼ ਕਰਕੇ ਜੀ ਮੇਰੇ ਕਲਰ ਮੰਗਵਾਏ ਪਏ ਸੀ, ਫਿਰ ਮੈਂ ਮਾਰਕਰ ਦੀ ਸਹਾਇਤਾ ਨਾਲ ਇਹਨਾਂ 'ਚ ਨਿਸ਼ਾਨ ਲਾ ਲਏ ਵੀ ਕਿੱਥੋਂ ਕੱਟਣਾ ਇਹ, ਕਿਉਂਕਿ ਇਹਦੇ ਨਾਲ ਆਸਾਨੀ ਹੋ ਜੂਗੀ ਜੀ। ਇਹਨੂੰ ਮੈਂ ਕਰਦ ਦੀ ਸਹਾਇਤਾ ਨਾਲ ਅਤੇ ਕੈਂਚੀ ਦੀ ਸਹਾਇਤਾ ਨਾਲ ਅਤੇ ਬਲੇਡ ਦੀ ਸਹਾਇਤਾ ਨਾਲ ਇਹਨੂੰ ਸਹੀ ਉਹਦੇ ਨਾਲ ਲੋਕੇਸ਼ਨ ਨਾਲ ਕੱਟ ਲਿਆ ਜੀ, ਕਿਉਂਕਿ ਕੱਟਣ ਤੋਂ ਬਾਅਦ ਇਹਨਾਂ ਦੀ ਇਹੋ ਜਿਹੀ ਲੁੱਕ ਆਈ। ਜਿਹੜੀ ਬੋਟਲ ਕੱਟੀ ਹੈ ਜੀ, ਉਹ ਬਿਲਕੁਲ ਆਪਾਂ ਸੈਂਟਰ 'ਚੋਂ।
ਜੀ ਜਿਹੜੀਆਂ ਚਾਰ ਬੋਤਲਾਂ ਸੀਆਂ ਬੋਟਲ ਸੀਆਂ, ਉਹ ਆਪਾਂ ਇਸ ਸ਼ੇਪ 'ਚ ਕੱਟੀਆਂ ਨੇ, ਤੁਹਾਨੂੰ ਦਿਖਾਇਆ ਸੀ ਵੀ ਕਿਵੇਂ ਕੱਟੀਆਂ ਨੇ। ਅਤੇ ਜਿਹੜੀਆਂ ਹੁਣ ਹੋਰ ਚਾਰ ਬੋਤਲਾਂ ਨੇ ਜੀ, ਮੈਂ ਉਹ ਗੋਲ ਰਾਊਂਡ ਦੀ ਸ਼ੇਪ 'ਚ ਕੱਟੂੰਗੀ। ਪਹਿਲਾਂ ਮਾਰਕਰ ਦੀ ਸਹਾਇਤਾ ਨਾਲ ਮੈंने ਇਹਨੂੰ ਸ਼ੇਪ ਦੇਤੀ ਵੀ ਤੁਸੀਂ ਕਿਵੇਂ ਕੱਟਣਾ ਇਹਨੂੰ। ਇਹਨੂੰ ਕੱਟ ਕੇ ਦਿਖਾਉਣੀ ਆ ਤੁਹਾਨੂੰ ਮੈਂ ਵੀ ਕਿਵੇਂ ਕੱਟੂੰਗੀ ਹੁਣ ਇਹਨੂੰ, ਕੀ ਬਣਾਉਂਗੀ ਇਹਦਾ। ਆਪਾਂ ਨੂੰ ਬੋਤਲਾਂ ਦੀ ਕਟਾਈ ਦਾ ਕੰਮ ਸੀ ਸਾਰਾ ਆਪਾਂ ਨੇ ਕਰ ਲਿਆ ਕੰਪਲੀਟ। ਹੁਣ ਇਹਨਾਂ ਨੂੰ ਕਲਰ ਕਰਨ ਦੀ ਵਾਰੀ ਆ, ਆਪਾਂ ਕਲਰ ਕਰਾਂਗੇ। ਹੁਣ ਇਹਨੂੰ ਕਲਰ ਕਰਕੇ ਸੋਹਣੀ ਸੋਹਣੀ ਸ਼ੇਪ ਦੇਵਾਂਗੇ ਕਲਰਾਂ ਨਾਲ, ਇਹ ਹੋਰ ਵੀ ਜ਼ਿਆਦਾ ਸੋਹਣੀਆਂ ਲੱਗਣਗੀਆਂ, ਕਿਉਂਕਿ ਜਿਹੜੀਆਂ ਘਰ ਵਿੱਚ ਇਹ ਪਈਆਂ ਹੁੰਦੀਆਂ ਨੇ, ਆਪਾਂ ਕੋਲਡ ਡਰਿੰਕ ਵਾਲੀ ਬੋਟਲਸ ਆਪਾਂ ਉਵੇਂ ਸਿੱਟ ਦਿੰਦੇ ਹਾਂ, ਪਰ ਇਹਨਾਂ ਦਾ ਬਹੁਤ ਸੋਹਣਾ ਕਰਾਫਟ ਹੁੰਦਾ ਇਹਦੇ ਨਾਲ। ਤੁਸੀਂ ਮੈਂ ਤੁਹਾਨੂੰ ਕਰਕੇ ਤਿਆਰ ਦਿਖਾਉਂਗੀ। ਅੱਜ ਮੈਂ ਇਹ ਕਰਿਆ, ਇਹ ਮੈਨੂੰ ਬਹੁਤ ਸੋਹਣਾ ਲੱਗਦਾ ਕਲਰ ਕਰਨਾ, ਕਿਸੇ ਵੀ ਚੀਜ਼ ਨੂੰ ਸਜਾਉਣਾ ਜਾਂ ਵੇਸਟ ਸਮਾਨ ਨਾਲ ਕੋਈ ਚੀਜ਼ ਮਟੀਰੀਅਲ ਬਣਾਉਣਾ ਮੈਨੂੰ ਵਧੀਆ ਲੱਗਦਾ। ਮੇਰੇ ਕੋਲ ਕਲਰ ਹੈਗੇ ਨੇ, ਪੱਕੇ ਕਲਰ ਵੀ ਨੇ ਹੈਗੇ, ਅਤੇ ਇੱਕ ਮੇਰੇ ਕੋਲ ਰੈੱਡ ਕਲਰ ਆ ਜੀ, ਇੱਕ ਮੇਰੇ ਕੋਲ ਹੈਗਾ ਗ੍ਰੀਨ ਕਲਰ, ਇਹ ਗ੍ਰੀਨ ਕਲਰ ਲੈ ਕੇ ਆਈ ਹਾਂ ਜੀ ਮੈਂ ਇੱਕ। ਇੱਕ ਮੇਰੇ ਕੋਲ ਹੈਗੇ ਨੇ ਪੋਸਟਰ ਕਲਰ। ਇਹ ਸਾਰੇ ਜਿਹੜੇ ਮੈਂ ਕਲਰ ਕਰੂੰਗੀ, ਇਹਨਾਂ ਨਾਲ ਸ਼ੇਡ ਦਊਂਗੀ। ਇਹ ਮੇਰੇ ਸਾਰੇ ਪੋਸਟਰ ਕਲਰ ਨੇ ਇਹ। ਇੱਕ ਮੇਰੇ ਕੋਲ ਹੈਗਾ ਜੀ ਵੱਡਾ ਬਰੱਸ਼, ਜਿਹਦੇ ਨਾਲ ਮੈਂ ਉਹਨੂੰ ਉਹ ਕਰੂੰਗੀ, ਅਤੇ ਜਿਹਦੇ ਨਾਲ ਇਹਦੀ decoration ਹੋਊਗੀ, ਉਹ ਹੈਗਾ ਛੋਟਾ, ਛੋਟੇ ਸਾਈਜ਼ ਤੁਸੀਂ ਨੇ ਬਰੱਸ਼ ਲੈਣਾ। ਅਤੇ ਇੱਕ ਮੇਰੇ ਕੋਲ ਹੈ ਜੀ ਯੈਲੋ ਕਲਰ, ਮੈਂ ਇਹਨੂੰ ਯੈਲੋ ਕਲਰ ਵੀ ਕਰੂੰਗੀ। ਇਹ ਮੈਂ ਯੈਲੋ ਕਲਰ ਮੰਗਵਾਇਆ ਜੀ। ਦੇਖੋ ਤੁਸੀਂ ਕਿਵੇਂ ਇਹਨਾਂ ਨੂੰ ਸੋਹਣੀ ਲੁੱਕ ਆਉਂਦੀ ਆ, ਤੁਸੀਂ ਵੀ ਕਰ ਸਕਦੇ ਹੋ ਘਰੇ ਤਿਆਰ।
ਲਓ ਜੀ, ਹੁਣ ਆਪਾਂ ਇਹਨੂੰ ਗ੍ਰੀਨ ਕਲਰ ਕਰਾਂਗੇ, ਕਿਉਂਕਿ ਜਿਹੜੇ ਤਾਂ ਪਹਿਲਾਂ ਪਹਿਲਾਂ ਇੱਕ ਕੋਡ ਕਰਾਂਗੇ ਜੀ, ਫਿਰ ਦੂਜਾ ਕੋਡ ਕਰਾਂਗੇ, ਕਿਉਂਕਿ ਦੋ ਕੋਡ ਕਰਨ ਨਾਲ ਜਿਹੜੀ ਬੋਤਲ ਦਾ ਕਲਰ ਆ ਉਹ ਜ਼ਿਆਦਾ ਸੋਹਣਾ ਆਊ।
ਜੀ ਜਿਹੜੀਆਂ ਇਹ ਬੋਟਲ ਸੀ, ਇਹ ਸਾਰੀਆਂ ਆਪਾਂ ਨੇ ਇਹਨਾਂ ਨੂੰ ਕਲਰ ਕਰਤਾ। ਕਲਰ ਕਰਕੇ ਇਹਨੂੰ ਡਬਲ ਕੋਡ ਕੀਤਾ ਜੀ ਆਪਾਂ, ਜਿਹਦੇ ਨਾਲ ਜ਼ਿਆਦਾ ਵਧੀਆ ਲੱਗੇ। ਹੁਣ ਇਹਨੂੰ ਸੁੱਕਣੇ ਪਾਤਾ ਜੀ ਆਪਾਂ ਨੇ ਕਲਰ ਨੂੰ ਵੀ ਸੁੱਕ ਸੁੱਕ ਜੇ ਕਲਰ, ਫਿਰ ਇਹਦੇ ਵਿੱਚ ਬਾਅਦ 'ਚ ਕਰਾਫਟ ਕਰਾਂਗੇ ਇਹਦੇ 'ਤੇ।
ਦੇਖਦੇ ਹਾਂ ਕਿਹੋ ਜਿਹਾ ਬਣ ਕੇ ਆਉਂਦੀਆਂ ਨੇ ਇਹ, ਕਿਹੋ ਜਿਹੀਆਂ ਲੱਗਦੀਆਂ ਨੇ। ਫਿਰ ਇਹਨੂੰ ਹੈਂਗਿੰਗ ਨਾਲ, ਰੱਸੀਆਂ ਨਾਲ ਹੈਂਗ ਕਰਾਂਗੇ ਜੀ। ਫਿਰ ਇਹਦੇ ਵਿੱਚ ਕੋਈ ਵੀ ਆਪਾਂ ਜਿਹੜਾ ਗਰੋ ਕਰਨ ਵਾਲਾ ਪਲਾਂਟ ਆ, ਉਹ ਆਪਾਂ ਲਗਾ ਸਕਦੇ ਹਾਂ, ਜਿਵੇਂ ਮਨੀ ਪਲਾਂਟ ਹੋ ਗਿਆ, ਆਪਣੀ ਦੁਪਹਿਰ ਖਿੜੀ ਹੋ ਗਈ, ਜਾਂ ਕੋਈ ਹੋਰ ਹੈਂਗਿੰਗ ਪਲਾਂਟਸ ਆ ਫਲਾਵਰ ਵਾਲਾ, ਤੁਸੀਂ ਕੁਛ ਵੀ ਲਗਾ ਸਕਦੇ ਹੋ ਇਹਦੇ ਵਿੱਚ। ਦੇਖੋ ਜੀ, ਇਹ ਵੇਸਟ ਵਾਲਾ ਮਟੀਰੀਅਲ ਕਿੰਨਾ ਸੋਹਣਾ ਆਇਆ ਕਲਰ ਕਰਕੇ।
ਜਿਹੜੇ ਬੋਟਲ 'ਤੇ ਕਲਰ ਕਰੇ ਸੀ ਆਪਾਂ ਨੇ, ਸਾਰੇ ਸੁੱਕ ਗਏ ਅਤੇ ਹੁਣ ਇਹ 'ਤੇ ਆਪਾਂ ਪੋਸਟਰ ਕਲਰ ਦਾ ਨਾਲ ਇਹਦੀ ਡੈਕੋਰੇਸ਼ਨ ਕਰਾਂਗੇ। ਵੀਡੀਓ ਦੇ ਨਾਲ ਤੁਸੀਂ ਬਣੇ ਰਹੋ।
ਲੋ ਜੀ, ਜਿਹੜੀ ਫਾਈਨਲ ਲੁੱਕ ਆ ਤੁਹਾਡੇ ਸਾਹਮਣੇ ਆ, ਕਿੰਨੀਆਂ ਸੋਹਣੀਆਂ ਹੋ ਗਈਆਂ। ਇੱਕ ਵੇਸਟ ਸਮਾਨ ਇੰਨਾ ਸੋਹਣਾ ਸ਼ੇਪ 'ਚ ਆ ਗਿਆ ਅਤੇ ਨਾਲੇ 'ਚ ਦੁਪਹਿਰ ਖਿੜੀ, ਮੈਂ ਦੁਪਹਿਰ ਖਿੜੀ ਲਗਾਉਂਗੀ ਇਹਦੇ ਵਿੱਚ। ਦੇਖੋ ਤੁਸੀਂ ਕਿੰਨੀ ਸੋਹਣੀ ਲੁੱਕ ਆਊਗੀ। ਅਤੇ ਕੋ ਸਾਰੇ ਤੁਸੀਂ ਹੁਣ ਜਿਹੜੀਆਂ ਵੇਸਟ ਬੋਤਲਾਂ ਨੇ, ਪਲੀਜ਼ ਉਹਨਾਂ ਨੂੰ ਸਿੱਟਿਆ ਨਾ ਕਰੋ ਅਤੇ ਨਾ ਹੀ ਕਬਾੜ 'ਚ ਵੇਚਿਆ ਕਰੋ ਅਤੇ ਇਹਨਾਂ ਦਾ ਕਰਾਫਟ ਕਰੋ, ਕਿੰਨਾ ਸੋਹਣਾ ਲੁੱਕ ਦਊਗਾ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਫਿਰ ਨੈਕਸਟ ਬਲੌਗ ਦੇ ਵਿੱਚ।